ਖਬਰ ਖੰਨਾ ਤੋਂ ਹੈ, ਜਿੱਥੇ ਨਿਊ ਏਜ ਵੈਲਫੇਅਰ ਕਲੱਬ registered ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਨੌਜਵਾਨਾਂ ਦਾ ਇੱਕ ਵੱਖਰਾ ਹੀ ਰੁਝਾਨ ਦੇਖਣ ਨੂੰ ਮਿਲਿਆ। ਇਸ ਮੌਕੇ ਸੈਂਕੜੇ ਲੋਕਾਂ ਨੇ ਖੂਨਦਾਨ ਕੀਤਾ ਤੇ ਨੌਜਵਾਨਾਂ ਦੇ ਉਤਸ਼ਾਹ ਨੂੰ ਵੀ ਸਰਾਹਿਆ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਕੀ ਕੁਝ ਕਹਿਣਾ ਰਿਹਾ ਉਹਨਾਂ ਦਾ, ਤੁਸੀਂ ਵੀ ਸੁਣੋ।
ਨਿਊ ਏਜ ਵੈਲਫੇਅਰ ਕਲੱਬ ਖੰਨਾ ਵੱਲੋਂ ਨਿਰੰਤਰ ਇਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਕਿ ਬਹੁਤ ਹੀ ਸ਼ਲਾਘਾਯੋਗ ਨੇ। ਅੱਜ ਖੂਨਦਾਨ ਕੈਂਪ ਲੱਗਿਆ, ਤਕਰੀਬਨ 50-55 ਜਿਹੜੇ ਖੂਨਦਾਨੀ ਉਹ ਹਜੇ ਤੱਕ ਖੂਨ ਦੇ ਚੁੱਕੇ ਨੇ। ਹਜੇ ਇਹ ਕੈਂਪ ਚੱਲ ਰਿਹਾ ਵਾ, ਤਾਂ ਬੜਾ ਹੀ ਡਿਸਿਪਲਨਡ, ਬਹੁਤ ਹੀ ਵਧੀਆ ਤਰੀਕੇ ਨਾਲ ਇਹ ਕੈਂਪ ਦਾ ਆਯੋਜਨ ਕੀਤਾ ਗਿਆ, ਜਿਹਦੇ ਕਿ ਚੇਅਰਮੈਨ ਸਰਦਾਰ ਸ਼ਮਿੰਦਰ ਸਿੰਘ ਮਿੰਟੂ ਨੇ ਔਰ ਸਾਡੇ ਪ੍ਰਧਾਨ ਨੇ ਸਨੀ ਜੀ, ਉਹਨਾਂ ਨੇ ਬਹੁਤ ਜ਼ਿਆਦਾ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ, ਕਿਉਂਕਿ ਖੂਨ ਜਿਹੜਾ ਵਾ ਉਹ ਇੱਕ ਅਨਮੋਲ ਜ਼ਿੰਦਗੀ ਨੂੰ ਬਚਾ ਸਕਦਾ। ਸੋ ਖੂਨਦਾਨ ਜਿਹੜਾ ਵਾ ਉਹ ਸਾਨੂੰ ਸਾਰਿਆਂ ਨੂੰ ਇਹਦੇ ਲਈ ਅੱਗੇ ਆਉਣਾ ਚਾਹੀਦਾ। ਇਹ ਇੱਕ ਬਹੁਤ ਹੀ ਸਭ ਤੋਂ ਵੱਡਾ ਦਾਨ ਹੈ। ਇਸ ਕਰਕੇ ਸਾਨੂੰ ਇਹਦੀ ਅਵੇਅਰਨੈਸ ਵੀ ਕਰਨੀ ਚਾਹੀਦੀ ਹੈ। ਇਹਦੇ ਲਈ ਸਾਨੂੰ ਹੋਰ ਵੀ ਜ਼ਿਆਦਾਤਰ ਇਹਦੇ ਲਈ ਹੰਭਲਾ ਮਾਰਨਾ ਚਾਹੀਦਾ, ਤਾਂ ਜੋ ਅਸੀਂ ਖੂਨ ਦੇ ਕੇ ਜਿਹੜੀਆਂ ਕਈ ਜ਼ਿੰਦਗੀਆਂ ਨੇ ਉਹਨਾਂ ਦੀ ਅਸੀਂ ਉਹਨਾਂ ਦੀ ਬੱਚਤ ਕਰ ਸਕਦੇ ਹਾਂ, ਔਰ ਖੂਨ ਜਿਹੜਾ ਸਭ ਤੋਂ ਮਹਾਂਦਾਨ ਹੈ। ਸੋ ਇਸ ਕਰਕੇ ਮੈਂ ਇਸ ਵੈਲਫੇਅਰ ਕਲੱਬ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ ਜਿਨ੍ਹਾਂ ਨੇ ਉਦਮ ਚੱਕਿਆ, ਔਰ ਇਹਨਾਂ ਤੋਂ ਹੋਰ ਵੀ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ ਉਹਨਾਂ ਨੂੰ ਸੇਧ ਲੈਣੀ ਚਾਹੀਦੀ ਹੈ, ਔਰ ਇਹੋ ਜਿਹੇ ਜਿਹੜੇ ਕੰਮਾਂ ਨੇ ਉਹਨਾਂ ਨੂੰ ਹੋਰ ਅੱਗੇ ਵਧਾਉਣਾ ਚਾਹੀਦਾ।
ਸਰ, ਬੱਚਿਆਂ ਲਈ ਕੀ ਮੈਸੇਜ ਹੈ ਜੀ?
ਬੱਚਿਆਂ ਲਈ ਵੀ, ਕਿਉਂਕਿ ਨੌਜਵਾਨਾਂ ਲਈ ਤਾਂ ਸਭ ਤੋਂ ਅਹਿਮ ਆ ਕਿ ਉਹ ਅੱਗੇ ਹੋ ਕੇ ਖੂਨ ਦੇਣ। ਕਈ ਵਾਰੀ ਖੂਨਦਾਨ ਜਿਹੜੇ ਕਰਦੇ ਨੇ ਲੋਕ, ਉਸ ਤੋਂ ਪਹਿਲਾਂ ਉਹਨਾਂ ਨੂੰ ਇੰਨਾ ਅਵੇਅਰ ਨਹੀਂ ਹੁੰਦੇ, ਉਹ ਇਸ ਗੱਲੋਂ ਕਈ ਵਾਰ ਡਰਦੇ ਹੁੰਦੇ ਨੇ। ਪਰ ਕਿਉਂਕਿ ਮੈਂ ਖੁਦ ਵੀ ਦੇਖਿਆ, ਆਪ ਵੀ ਕਈ ਵਾਰ ਖੂਨ ਦਿੱਤਾ, ਤੋ ਇਸ ਕਰਕੇ ਇਹ ਖੂਨ ਜਿਹੜਾ ਦੇਣਾ ਤਾਂ ਬਹੁਤ ਚੰਗੀ ਗੱਲ ਹੈ, ਇਹ ਤਾਂ ਆਪਦੀ ਥੋੜ੍ਹੀ ਬਾਡੀ ਲਈ ਵੀ ਅੱਛੀ ਗੱਲ ਹੈ।
ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਗਾਇਆ, ਕੀ ਸੰਦੇਸ਼ ਹੈ ਸ਼ਹੀਦ ਭਗਤ ਸਿੰਘ ਜੀ ਦਾ?
ਦੇਖੋ, ਸ਼ਹੀਦ ਆਜ਼ਮ ਭਗਤ ਸਿੰਘ ਔਰ ਉਹਨਾਂ ਦੇ ਅਨੇਕਾਂ ਜਿਹੜੇ ਸਾਡੇ ਦੇਸ਼ ਭਗਤ ਹੋਏ ਨੇ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਫਾਂਸੀਆਂ 'ਤੇ ਚੜ੍ਹੇ ਔਰ ਜਿਨ੍ਹਾਂ ਨੇ ਲੜਾਈ ਲੜੀ ਇਸ ਦੇਸ਼ ਦੀ ਏਕਤਾ ਅਖੰਡਤਾ ਲਈ, ਆਜ਼ਾਦੀ ਦੇ ਲਈ। ਸੋ ਇਹੋ ਜਿਹੀਆਂ ਅਗਰ ਅਸੀਂ ਗਤੀਵਿਧੀਆਂ ਜਾਰੀ ਰੱਖਾਂਗੇ ਤਾਂ ਫਿਰ ਉਹ ਜਿਹੜੇ ਸਾਡੇ ਪਰਵਾਨੇ ਨੇ ਆਜ਼ਾਦੀ ਦੇ, ਜਿਹੜੇ ਸਾਡੇ ਸ਼ਹੀਦ ਨੇ, ਉਹ ਹਮੇਸ਼ਾ ਯਾਦ ਰਹਿਣਗੇ।
ਸੰਦੀਪ ਜੀ, ਅੱਜ ਜਿਹੜਾ ਬਲੱਡ ਕੈਂਪ ਲਾਇਆ ਗਿਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਸਾਰੇ ਖੰਨਾ ਸ਼ਹਿਰ ਦੇ ਸਹਿਯੋਗ ਨਾਲ ਸਰਦਾਰ ਭਗਤ ਸਿੰਘ ਦੇ ਜੋ ਜਨਮ ਦਿਹਾੜਾ ਹੈ ਉਹਨੂੰ ਮੁੱਖ ਰੱਖਦੇ ਅਸੀਂ ਇਹ ਕੈਂਪ ਆਰਗੇਨਾਈਜ਼ ਕੀਤਾ ਹੈ ਅਤੇ ਕਾਫੀ ਸੰਸਥਾਵਾਂ ਅਤੇ ਸ਼ਹਿਰ ਇਲਾਕੇ ਦਾ ਬਹੁਤ ਸਹਿਯੋਗ ਮਿਲਿਆ। ਜਿਸ ਹਿਸਾਬ ਨਾਲ ਅਸੀਂ ਕੈਂਪ ਦਾ ਟੀਚਾ ਸੀ ਸਾਡਾ ਵੀ 70 ਦੇ ਨੀਅਰ ਅਬਾਊਟ ਅਸੀਂ ਯੂਨਿਟ ਕਰਾਂਗੇ, ਉਸ ਹਿਸਾਬ ਨਾਲ ਕੈਂਪ ਤੇ 70 ਪਲੱਸ ਵੀ ਹੋ ਰਹੀਆਂ ਨੇ।
ਤੇ ਸਰ, ਬੱਚਿਆਂ ਲਈ ਕੀ ਮੈਸੇਜ ਆ?
ਬੱਚਿਆਂ ਲਈ ਇੱਕ ਤਾਂ ਯੂਥ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਪਿਆ ਹੋਇਆ ਅਤੇ ਦੂਜਾ ਬਲੱਡ ਵੀ ਕੈਂਪ ਵਿੱਚ ਕਹਿੰਦੇ ਸੀ ਬਲੱਡ ਨਹੀਂ ਦੇਣਾ, ਡਰਦੇ ਬਹੁਤ। ਅਸੀਂ ਲੋਕਾਂ ਨੂੰ ਬਹੁਤ ਮੋਟੀਵੇਟ ਕਰਦੇ ਹਾਂ ਵੀ ਬਲੱਡ ਤੋਂ ਬਾਅਦ ਬਲੱਡ ਦੇਵੋ, ਤਾਂ ਬਲੱਡ ਦੇਣ ਨਾਲ ਬਹੁਤ ਵਧੀਆ ਬਿਮਾਰੀਆਂ ਦੂਰ ਹੁੰਦੀਆਂ ਨੇ ਅਤੇ ਇਹਦਾ ਬਲੱਡ ਦੇਣ ਨਾਲ ਫਾਇਦਾ ਹੀ ਹੁੰਦਾ ਆਪਣੇ ਸਰੀਰ।
ਸੰਦੀਪ ਜੀ, ਕਿੰਨੇ ਚਿਰ ਬਾਅਦ ਆਪਾਂ ਬਲੱਡ ਦੇ ਸਕਦੇ ਹਾਂ?
ਇਹ ਸਰ ਅਸੀਂ ਬਲੱਡ 3 ਮਹੀਨੇ ਬਾਅਦ ਦੁਬਾਰਾ ਦੇ ਸਕਦੇ ਹਾਂ। ਇਹ ਬਲੱਡ 24 ਘੰਟੇ 'ਚ ਪੂਰਾ ਹੋ ਜਾਂਦਾ।
ਠੀਕ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਬਲੱਡ ਬੈਂਕ ਲੱਗਿਆ, ਕੈਂਪ ਲੱਗਿਆ?
ਪਹਿਲਾਂ ਤਾਂ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਜੀ, ਬੇਦੀ ਸਾਹਿਬ, ਭੱਟੀ ਸਾਹਿਬ। ਅੱਜ ਜਿਹੜਾ ਇਹ ਆਰਿਆ ਸਕੂਲ ਦੇ ਵਿੱਚ ਏਐਸ ਟਰਸਟ ਦੇ ਅਧੀਨ ਸਕੂਲ ਜਿਹੜਾ ਆਉਂਦਾ, ਉਹਦੇ ਅੰਡਰ ਕੈਂਪ ਲੱਗਿਆ, ਬਲੱਡ ਕੈਂਪ। ਇਹ ਸ਼ਹੀਦ ਭਗਤ ਸਿੰਘ ਦੀ ਜਿਹੜਾ ਅੱਜ ਜਨਮ ਦਿਹਾੜਾ, ਉਹਨੂੰ ਮਨਾਉਂਦੇ ਹੋਏ ਇਹ ਸਾਡਾ ਨਿਊ ਏਜ ਵੈਲਫੇਅਰ ਕਲੱਬ, ਪ੍ਰਧਾਨ ਸਾਡੇ ਸੰਦੀਪ ਜੀ ਨੇ, ਨਾਲ ਸਾਡੀ ਸਾਰੀ ਟੀਮ ਖੜ੍ਹੀ ਆ, ਮਹਿਤਾ ਜੀ ਨੇ, ਮਨੀ ਮਹਿਤਾ ਜੀ। ਇਹ ਅਸੀਂ ਤਕਰੀਬਨ 10 ਸਾਲ ਹੋ ਗਏ ਸਾਨੂੰ ਇਸ ਸੰਸਥਾ ਨੂੰ ਬਣੇ ਨੂੰ, ਨਿਊ ਏਜ ਵੈਲਫੇਅਰ ਕਲੱਬ। ਤਕਰੀਬਨ ਇਹ 51ਵਾਂ ਜਿਹੜਾ ਕੈਂਪ ਲੱਗਿਆ, ਬਲੱਡ ਡੋਨੇਸ਼ਨ ਕੈਂਪ ਲੱਗਿਆ। ਕਦੇ ਵੀ ਸਾਡੇ ਕੋਲ ਟੋਲ ਫ੍ਰੀ ਨੰਬਰ ਵੀ ਹੈਗਾ, ਕਦੇ ਵੀ ਕਿਸੇ ਨੂੰ ਵੀ ਲੋੜ ਪੈਂਦੀ ਆ ਬਲੱਡ ਦੀ, 24/7 ਅਸੀਂ ਤਿਆਰ ਹੁੰਦੇ ਹਾਂ, ਸਾਡੀ ਪੂਰੀ ਸਾਡੀ ਟੀਮ ਤਿਆਰ ਹੁੰਦੀ ਆ। ਅਤੇ ਅੱਜ ਜਿਹੜਾ ਕੈਂਪ ਬੜਾ ਸਕਸੈਸਫੁਲ ਰਿਹਾ। ਤਕਰੀਬਨ ਇੱਥੇ 70 ਦੇ ਕਰੀਬ ਜਿਹੜੇ ਹੈਗੇ ਨੇ ਯੂਨਿਟ ਆ ਚੁੱਕੇ, ਡੋਨੇਸ਼ਨ ਜਿਹੜੇ ਡੋਨਰ ਆਏ ਨੇ, ਅਤੇ ਉਹਨਾਂ ਨੂੰ ਅਸੀਂ ਨਾਲ ਡੋਨੇਸ਼ਨ ਲਈ, ਬਲੱਡ ਡੋਨੇਸ਼ਨ ਵਾਸਤੇ ਵੀ ਉਹਨੂੰ ਮੋਟੀਵੇਟ ਕਰੀਦਾ। ਪਲੱਸ ਅਸੀਂ ਇਹ ਵੀ ਜ਼ਰੂਰ ਕਹੀਦਾ ਵੀ ਕਿਸੇ ਨੂੰ ਵੀ ਜ਼ਰੂਰਤ ਪਵੇ ਤਾਂ ਅਸੀਂ ਨਾਲ ਤੁਹਾਡੇ ਨਾਲ ਖੜ੍ਹੇ ਹਾਂ। ਤਾਂ ਇਹ ਜਿਹੜਾ ਸਪੈਸ਼ਲ ਜਿਹੜਾ ਕੈਂਪ ਲਾਇਆ ਗਿਆ ਸਰਦਾਰ ਭਗਤ ਸਿੰਘ, ਸ਼ਹੀਦ ਭਗਤ ਸਿੰਘ ਦੀ ਜਿਹੜਾ ਜਨਮ ਦਿਹਾੜਾ, ਉਹਨੂੰ ਯਾਦ ਰੱਖਦੇ ਹੋਏ, ਜਾਂ ਜਿਹੜਾ ਉਹਨਾਂ ਨੇ ਸਾਨੂੰ ਦਿੱਤਾ ਸੀਗਾ ਮੈਸੇਜ ਦਿੱਤਾ ਸੀ ਲਾਈਫ ਦਾ, ਉਹਦੇ ਨੂੰ ਅਸੀਂ ਅੱਗੇ ਪ੍ਰਮੋਟ ਕਰਨ ਵਾਸਤੇ ਤਾਂ ਇਹ ਲਾਇਆ।
ਮਿੰਟੂ ਜੀ, ਜਿਵੇਂ ਅੱਜ ਕੱਲ੍ਹ ਦੇ ਬੱਚੇ ਨਸ਼ਿਆਂ ਵੱਲ ਨੂੰ ਰੁਝਾਨ ਵਧਿਆ ਹੋਇਆ, ਉਹਨਾਂ ਬੱਚਿਆਂ ਲਈ ਕੀ ਮੈਸੇਜ ਦੋਗੇ?
ਸਰ, ਇਹ ਤਾਂ ਮੈਂ ਸਮਝਦਾ ਵੀ ਫੇਲੂਰ ਆ ਸਰਕਾਰ ਦੀ, ਜਿਹੜੇ ਨਸ਼ੇ ਦਿਨ ਪਰ ਦਿਨ ਵੱਧ ਰਹੇ ਨੇ। ਦੇਖੋ, ਚੋਰੀਆਂ ਚਕਾਰੀਆਂ ਕਿੰਨੀਆਂ ਜ਼ਿਆਦਾ ਹੋ ਰਹੀਆਂ ਨੇ, ਹੋਰ ਲੁੱਟਾਂ ਖੋਹਾਂ ਹੋ ਰਹੀਆਂ ਨੇ। ਤਾਂ ਇਹ ਸਰਕਾਰ ਦੀ ਰਿਸਪੋਂਸੀਬਿਲਟੀ ਬਣਦੀ ਆ ਕਿ ਸਾਡੀ ਯੂਥ ਨੂੰ ਸਹੀ ਡਾਇਰੈਕਸ਼ਨ 'ਤੇ ਲੈ ਕੇ ਆਉਣ। ਅਸੀਂ ਚਾਹੁੰਦੇ ਹਾਂ ਵੀ ਵਧੀਆ ਤਰੀਕੇ ਨਾਲ ਪੜ੍ਹਨ। ਸਾਨੂੰ ਕੋਈ ਪੜ੍ਹਾਈ ਦੀ ਹੈਲਪ ਦੀ ਲੋੜ ਹੈਗੀ ਆ ਤਾਂ ਸਾਡਾ ਕਲੱਬ ਵੀ ਨਾਲ ਹੈਲਪ ਦਊਗਾ। ਅੱਛੀ ਤਰੀਕੇ ਨਾਲ ਖੇਡਣ, ਸਪੋਰਟਸ ਨੂੰ ਪ੍ਰਮੋਟ ਕਰਨ ਬੱਚੇ ਜਿਹੜੇ ਹੈਗੇ ਨੇ, ਤਾਂ ਕਿਉਂਕਿ ਆਉਣ ਵਾਲਾ ਭਵਿੱਖ ਜਿਹੜਾ, India is the youngest country in the world in 2025, ਤਾਂ ਜਿਹੜਾ ਸਾਡਾ ਭਵਿੱਖ ਵਧੀਆ ਸਾਫ਼ ਸੁਥਰਾ ਹੋ ਸਕੇ, ਵਧੀਆ ਹੋ ਸਕੇ।